ਸ਼ਹੀਦ ਆਜ਼ਮ ਭਗਤ ਸਿੰਘ ਜੀ ਪੂਰੇ ਦੇਸ਼ ਦੇ ਨੌਜਵਾਨਾਂ ਵਾਸਤੇ ਰੋਲ ਮਾਡਲ ਨੇ 23 ਸਾਲ ਦੀ ਉਮਰ ਚ ਫਾਂਸੀ ਹੋਈ ਸੀ ਔਰ ਹਮੇਸ਼ਾ 23 ਸਾਲ ਦੇ ਰਹਿਣਗੇ ਆਉਣ ਵਾਲੇ 500 ਸਾਲ ਬਾਅਦ ਵੀ ਜਿਹੜੇ ਯੂਥ ਹੋਊਗਾ ਜਿਹੜਾ ਇਹ ਦੇਸ਼ ਦਾ 22 23 ਸਾਲ ਦਾ ਉਹਨਾਂ ਦੇ ਵੀ ਹੀਰੋ ਉਹਨਾਂ ਦੇ ਵੀ ਆਈਕਨ ਰੋਲ ਮਾਡਲ ਭਗਤ ਸਿੰਘ ਰਹਿਣਗੇ ਲੋਕ ਬਹੁਤ ਲੰਬੀਆਂ ਉਮਰਾਂ ਭੋਗ ਕੇ ਜਾਂਦੇ ਆ ਇਹ ਤੁਹਾਡੇ ਪਿੰਡਾਂ ਚ ਵੀ ਤੁਹਾਡੇ 90 90 ਸਾਲ ਦੇ ਬਜ਼ੁਰਗ ਮੰਝਿਆ ਤੇ ਪਏ ਹੋਣੇ ਤੁਹਾਨੂੰ ਪਿੰਡ ਨੂੰ ਨਹੀਂ ਪਤਾ ਹੋਣਾ ਵੀ ਇਹੋ ਪ੍ਰਾਨ ਤਿਆਗ ਗਿਆ ਜਿਹੜਾ ਅਜੇ ਜਿਉਂਦਾ ਹੀ ਐ 90 90 ਸਾਲ ਦੀ ਉਮਰ ਇੰਨੀ ਗੁੰਮਨਾਮ ਜ਼ਿੰਦਗੀ ਲੋਕ ਜਿਉਂ ਜਾਂਦੇ ਆ ਪਰ ਇਸ ਜੋਧੇ ਨੇ 23 ਸਾਲ ਦੀ ਉਮਰ ਚ ਉਹ ਕੁਝ ਕਰਤਾ ਕਿ ਹਮੇਸ਼ਾ ਜਿਉਂਦਾ ਰਹੂਗਾ ਕਿਉਂਕਿ ਆਦਮੀ ਬੜਾ ਸਾਲੋਂ ਸੇ ਨਹੀਂ ਆਦਮੀ ਬੜਾ ਖਿਆਲਾਂੋਂ ਸੇ ਹੋਤਾ ਹੈ ਖਿਆਲ ਵੱਡੇ ਸੀ ਨਾ ਸ਼ਹੀਦ ਆਜ਼ਮ ਫਕੀਰ ਸਿੰਘ ਹੋਰਾਂ ਦਾ ਪੁੱਤ ਜਿਹੜਾ ਉਹਨੂੰ ਲੋਕ ਅਰਪਣ ਕਰਨ ਲਈ ਆਏ ਆ ਪਹਿਲਾਂ ਤਾਂ 에어ਪੋਰਟ ਦਾ ਨਾਮ ਬੜੀ ਦੇਰ ਤੋਂ ਦੂਜੀਆਂ ਸਰਕਾਰਾਂ ਨੇ ਫਸਾ ਰੱਖਿਆ ਸੀਗਾ ਨਹੀਂ ਜੀ ਆ ਨਹੀਂ ਜੀ ਆ ਕਿਉਂਕਿ ਉਹਨਾਂ ਨੂੰ ਇੰਟਰਸਟ ਨਹੀਂ ਸੀ ਕੋਈ ਨਾ ਤਾਂ ਉਹਨਾਂ ਨੇ ਕਦੇ ਪੜਿਆ ਹੁਣ ਉਹਨਾਂ ਬਾਰੇ ਵੀ ਕੁਰਬਾਨੀਆਂ ਕੀਤੀ ਸੀ ਤਾਂ ਅਸੀਂ ਆਉਣ ਸਾਰੇ ਦੀ ਕਾਰਵਾਈ ਸ਼ੁਰੂ ਕੀਤੀ ਸੈਂਟਰ ਨਾਲ ਗੱਲ ਕੀਤੀ ਤਾਂ ਇਮੀਡੀਏਟਲੀ ਪ੍ਰਵਾਨਗੀ ਲਈ ਗਈ ਤੇ ਇਹ ਜੈਪੁਰ ਤੋਂ 5 ਕਰੋੜ ਰੁਪਏ ਦੀ ਲਾਗਤ ਨਾਲ ਬੁੱਤ ਬਣਾ ਕੇ ਲਿਆਂਦਾ ਜੈਪੁਰ ਤੋਂ ਤੇ ਜਿਹੜਾ ਪਰਦਾ ਚੁੱਕਿਆ ਗਿਆ ਉਹ ਪਰਦਾ ਜਿਹੜੀ ਚੁੱਕਣ ਦੀ ਰਸਮ ਅਦਾ ਕਰਨ ਵਾਲੀ ਜਿਹੜੀ ਟੈਕਨੀਕਲ ਟੀਮ ਹੈ ਹైదరాబాద్ ਤੋਂ ਆਈ ਹੈ ਬੀਰੋ ਇੰਨਾ ਲਈ ਤਾਂ ਜਿੰਨਾ ਵੀ ਆਪਾਂ ਕਰ ਲਈਏ ਉਹਨਾਂ ਘਟ ਹੈ ਕਿਉਂਕਿ ਇੰਨਾ ਕਰਕੇ ਹੀ एम एल एना करके मंत्री आ, इना करके मुख्यमंत्री इना करके आप आजाद फिजा सा लें भगत सिंह होर ने लिखा कि इस कदर वाकिफ हो गई है मेरी कलम मेरे किरदार से इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है ਤੋ ਇੰਨਾ ਜ਼ਿਆਦਾ ਦੇਸ਼ ਭਗਤੀ ਦੇ ਵਿੱਚ ਜਨੂਨੀ ਸੀ ਕਿ ਇਹਨਾਂ ਨੇ ਜੋ ਕੁਰਬਾਨੀ ਕੀਤੀ ਹੈ ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਸਵਸੀ ਤੱਕ ਛੋਟਾ ਜਾ ਆਪਣਾ ਫਰਜ਼ ਅਦਾ ਕਰ ਰਹੇ ਆ ਇੱਥੇ ਇਹਨਾਂ ਦੇ ਇਹਨਾਂ ਬਾਰੇ ਸਾਰੀਆਂ ਜਾਣਕਾਰੀਆਂ ਕਿਉਂਕਿ ਇਹ ਇੱਥੇ ਜਗ੍ਹਾ ਹੈਗੀ ਹੈ ਗੱਡੀਆਂ ਦੇ ਖੜਨ ਨੂੰ ਵੀ ਕੋਈ ਬਾਹਰੋਂ ਆਵੇ ਜਾਂ ਜਾਂਦਾ ਹੋਵੇ ਉਹ ਇੱਥੇ ਖੜ ਕੇ ਇਹਨਾਂ ਦੀਆਂ ਕੁਰਬਾਨੀਆਂ ਬਾਰੇ ਇਹਨਾਂ ਦੇ ਜੋ ਇਹਨਾਂ ਦਾ ਜੀਵਨ ਦਾ ਸਫਰ ਸੰਘਰਸ਼ ਰਿਹਾ ਉਹਦੇ ਬਾਰੇ ਜਾਣਕਾਰੀ ਲੈ ਸਕਦਾ ਨਵੀਂ ਪੀੜੀ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਸਾਨੂੰ ਸਾਡੇ ਪੁਰਖਿਆਂ ਨੇ ਇਹ ਜਿਹੜੀਆਂ ਆਜ਼ਾਦੀਆਂ ਲੈ ਕੇ ਦਿੱਤੀਆਂ ਇਹ ਸਾਨੂੰ ਕੋਈ ਸਸਤੀਆਂ ਨਹੀਂ ਮਿਲੀਆਂ ਇਹਦੇ ਬਦਲੇ ਸਾਨੂੰ ਬਹੁਤ ਵੱਡੀਆਂ-ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ ਸੋ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਪੁੱਤ ਜਿਹੜਾ ਲੋਕ ਅਰਪਣ ਹੋਇਆ ਮੈਂ ਆਪਣਾ ਦੱਸ ਦਿਨਾ ਮੈਂ ਬਚਪਨ ਤੋਂ ਜਦੋਂ ਪੜ੍ਹਨ ਲੱਗਿਆ ਭਗਤ ਸਿੰਘ ਹੋਰਾਂ ਬਾਰੇ ਬੜਾ ਪ੍ਰਭਾਵਿਤ ਤੇ ਇਹਨਾਂ ਦੇ ਵਿਚਾਰਾਂ ਤੋਂ ਉਸ ਤੋਂ ਬਾਅਦ ਜਦੋਂ ਕਲਾਕਾਰ ਦੇ ਤੌਰ ਤੇ ਮੈਂ ਲੋਕਾਂ ਨੇ ਪ੍ਰਵਾਨ ਕੀਤਾ ਤਾਂ ਮੈਂ 6.5 ਸਾਲ ਦਾ ਸੀ ਉਦੋਂ ਸੋ ਹਰ 2 ਸਾਲ ਬਾਅਦ ਕੋਈ ਗੱਡੀ ਨਵੀਂ ਲੈਣੀ ਕਲਾਕਾਰੀ ਜੀਵਨ ਵੇਲੇ ਤਾਂ ਤੌਰ ਤੇ ਗੱਡੀ ਲੈ ਕੇ ਸ਼ੋਰੂਮ ਚੋਂ ਲੋਕੀ ਮੱਥਾ ਟਿਕਾਉਣ ਲਈ ਕਿਤੇ ਆਪਣੇ ਜੋ ਵੀ ਜਿੱਥੇ ਮੰਨਦੇ ਨੇ ਉੱਥੇ ਲੈ ਕੇ ਜਾਂਦੇ ਨੇ ਮੈਂ ਜਿੰਨੀਆਂ ਵੀ ਗੱਡੀਆਂ ਲਈਆਂ ਸ਼ੋਰੂਮ ਚੋਂ ਨਿਕਲਸਾਰ ਸਭ ਤੋਂ ਪਹਿਲਾਂ ਮੈਂ ਖਟਕੜ ਕਰਾ ਲੈ ਕੇ ਜਾਂਦਾ ਸੀ ਗੱਡੀ ਤੇ ਉੱਥੇ ਜਾ ਕੇ ਮੱਥਾ ਟੇਕਦਾ ਸੀ ਕਿ ਤੇਰੇ ਕਰਕੇ ਭਗਸਿਆ ਕਾਰਾਂਕੁਰਾਂ ਵਾਲੇ ਹੋਗੇ ਕੋਠੀਆਂ ਵਾਲੇ ਹੋਗੇ ਨਹੀਂ ਗੋਰਿਆਂ ਦੇ ਗੁਲਾਮ ਹੋਣੇ ਸੀ ਸੋ ਕੁਰਬਾਨੀਆਂ ਇਹਨਾਂ ਦੀਆਂ ਬਹੁਤ ਵੱਡੀਆਂ ਨੇ ਫਿਰ ਜਦੋਂ ਮੌਕਾ ਮਿਲਿਆ ਤੁਸੀਂ 92 ਸੀਟਾਂ ਦੇ ਕੇ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਚੁਣਿਆ ਤਾਂ ਜਿਹੜਾ ਸੌਜੁਕ ਸਮਾਗਮ ਹੈ ਆਮ ਤੌਰ ਤੇ ਕਿਸੇ ਸਟੇਡੀਅਮ 'ਚ ਜਾਂ ਰਾਜ ਭਵਨ 'ਚ ਰੱਖਿਆ ਜਾਂਦਾ ਤੇ ਅਸੀਂ ਫੈਸਲਾ ਕੀਤਾ ਕਿ ਸੌਜੁਕ ਸਮਾਗਮ ਖਟਕੜ ਕਲਾ ਕਰਾਂਗੇ ਤਾਂ ਕਿ ਸਾਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਰਹੇ ਤਸ਼ਹੀਦਾਂ ਦੀ ਆਤਮਾ ਨੂੰ ਵੀ ਥੋੜਾ ਜਿਹਾ ਸਕੂਨ ਮਿਲੇ ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ ਹਜੇ ਬਹਾਲ ਰੱਖਿਆ ਦੀਵਾ ਸੋ ਬਹੁਤ ਬਹੁਤ ਮੈਂ ਇਸ ਇਲਾਕੇ ਨੂੰ ਖਾਸ ਤੌਰ ਤੇ ਜਿਨ੍ਹਾਂ ਦੀ ਜਮੀਨ ਹੈ ਇਸ 에어ਪੋਰਟ ਦੇ ਵਿੱਚ ਇਸ ਸੜਕ ਦੇ ਵਿੱਚ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਭਗਤ ਸਿੰਘ ਉਹ ਰੰਦਾ ਜਿਗਰਾ ਦੇਖੋ ਜਦੋਂ ਫਾਂਸੀ ਹੋਣੀ ਸੀ ਤਾਂ ਫਾਂਸੀ ਤੋਂ ਪਹਿਲਾਂ ਮਾਂ ਮੁਲਾਕਾਤ ਕਰਨ ਵਾਸਤੇ ਆਈ ਦੋ ਤਿੰਨ ਦਿਨਾਂ ਬਾਅਦ ਫਾਂਸੀ ਸੀ ਤੱਪਾ ਗਿੱਤ ਸਿੰਘ ਨੇ ਆਪਣੀ ਮਾਂ ਨੂੰ ਕਿਹਾ ਮਾਂ ਪਰਸੋਂ ਨੂੰ ਫਾਂਸੀ ਹੈ ਤੂੰ ਮੇਰੀ Laash ਲੈਣ ਆਈ ਉਹ ਕਹਿੰਦੀ ਕਿਉਂ ਪੁੱਤ ਕਹਿੰਦਾ ਮਾਤਾ ਤੇਰੀ ਅੱਖਾਂ 'ਚੋਂ ਅਥਰੂ ਆ ਜਾਣਗੇ ਤੂੰ ਰੋਪੇਂਗੀ ਲੋਕ ਕਹਿਣਗੇ ਭਗਤ ਸਿੰਘ ਦੀ ਮਾਂ ਰੋਪੀ ਤਾਂ ਬਾਪੂ ਕਿਸ਼ਨ ਸਿੰਘ ਜੀ ਲਾਸ਼ ਲੈਣ ਗਏ ਤਾਂ ਤਿੰਨੇ ਲਾਸ਼ਾਂ ਰਾਜਗੁਰੂ ਸੁਖਦੇਵ ਤੇ ਭਗਤ ਸਿੰਘ ਦੀਆਂ ਪਈਆਂ ਅੰਗਰੇਜ਼ ਅਫਸਰ ਮੂੰਹ ਤੋਂ ਕੱਫਨ ਚਾਕੇ ਜਿਹੜਾ ਕੱਪੜਾ ਪਾਇਆ ਹੋਇਆ ਸੀ ਕਹਿੰਦਾ ਕਿਸ਼ਨ ਸਿੰਘ ਆਪਣੇ ਵਾਲਾ ਪਛਾਣ ਕੇ ਲੈ ਜਾ ਤਾਂ ਬਾਪੂ ਕਿਸ਼ਨ ਸਿੰਘ ਕਹਿੰਦਾ ਨਹੀਂ ਇਹ ਤਿੰਨੇ ਹੀ ਮੇਰੇ ਨੇ ਜੇ ਲੈ ਕੇ ਜਾਊਗਾ ਤਾਂ ਤਿੰਨਾਂ ਨੂੰ ਲੈ ਕੇ ਜਾਊਗਾ ਨਹੀਂ ਮੈਂ ਕਿਸੇ ਨੂੰ ਇੱਕ ਨੂੰ ਨਹੀਂ ਲੈ ਕੇ ਜਾਣਾ ਆਹ ਕੁਰਬਾਨੀਆਂ ਆਹ ਜਜ਼ਬੇ ਸੀ ਸੋ ਵੀਰੋ ਭਗਤ ਸਿੰਘ ਉਹਨਾਂ ਦੀ ਇੱਕ ਕਿਤਾਬਾਂ 'ਚ ਇਹਨਾਂ ਨੇ ਲਿਖਿਆ ਇਹਨਾਂ ਨੇ ਚਿੱਠੀਆਂ ਵੀ ਪੜੀਆਂ ਮੈਂ ਭਗਤ ਸਿੰਘ ਉਹਨਾਂ ਨੂੰ ਇੱਕ ਕਦੇ ਵੀ ਫਿਕਰ ਨਹੀਂ ਸੀਗਾ ਕਿ ਆਜ਼ਾਦੀ ਆਊਗੀ ਜਾਂ ਨਾ ਕਹਿੰਦੇ ਆਜ਼ਾਦੀ ਤਾਂ ਹੋਣੀ ਹੀ ਹੋਣੀ ਆ ਸਭ ਤੋਂ ਵੱਡੀ ਚਿੰਤਾ ਉਹਨਾਂ ਨੂੰ ਇਹ ਸੀ ਕਿ ਯਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ 'ਚ ਜਾਊਗਾ ਉਹ ਚਿੰਤਾ ਜਿਹੜੀ ਇਹਨਾਂ ਦੀ ਬਿਲਕੁਲ ਸਹੀ ਸਾਬਤ ਹੋਈ ਹੈ ਅਸ 77 ਸਾਲ ਹੋ ਗਏ ਹਜੇ ਸੀਵਰੇਜ ਤੇ ਟੋਬਿਆਂ ਤੇ ਖੜੇ ਆ 77 ਸਾਲ ਹੋ ਗਏ ਰੋਜ਼ ਘਪਲਿਆਂ ਘਟਾਲਿਆਂ ਦੀਆਂ ਖਬਰਾਂ ਸੁਣਦੇ ਆ 77 ਸਾਲ ਹੋ ਗਏ ਅੱਜ ਸਭ ਤੋਂ ਵੱਧ ਮੈਨੂੰ ਲੱਗਦਾ ਹੈ ਪਾਸਪੋਰਟ ਪਾਕ ਸਿੰਘ ਦੇ ਵਾਰਸਾਂ ਦੀ ਬਣਦੇ ਨੇ ਵੀ ਬਾਹਰ ਚਲੇ ਜਾਈਏ ਵੀ ਉਹਨਾਂ ਗੋਰਿਆਂ ਨੂੰ ਕੱਢਣ ਲਈ ਸ਼ਹੀਦ ਹੋਈ ਗਏ ਹੁਣ ਉਹਨਾਂ ਗੋਰਿਆਂ ਕੋਲੇ ਜਾਣ ਲਈ ਮਾਂ ਦੀਆਂ ਵਾਲੀਆਂ ਵੇਚ ਦਿੰਨੇ ਆ ਪਿਓ ਦੀ ਜ਼ਮੀਨ ਵੇਚ ਦਿੰਨੇ ਆ ਵੀ ਕਿਹੜਾ ਕੱਢੋ ਇੱਥੋਂ ਫਿਰ ਜੇ ਉਹਨਾਂ ਕੋਲੇ ਜਾਣਾ ਸੀ ਇਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ ਇਹ ਵੀ 90 90 ਸਾਲ ਦੀ ਉਮਰ ਭੋਗ ਲੈਂਦੇ ਫਿਰ ਇਹ ਸਿਸਟਮ ਦਾ ਕਸੂਰ ਹੈ ਸੋ ਸਾਡੀ ਸਰਕਾਰ ਜਦੋਂ ਦੀ ਆਈ ਹੈ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਮਿਲੇ ਡਿਗਰੀ ਮੁਤਾਬਕ ਰੋਜ਼ਗਾਰ ਮਿਲੇ ਕੰਮਕਾਰ ਮਿਲੇ ਔਰ ਤੁਹਾਨੂੰ ਦੱਸ ਦੇਣਾ ਅੱਜ ਮੈਂ ਕੱਲ ਮੈਂ ਪਟਿਆਲੇ ਗਿਆ ਸੀ ਕੱਲ ਵੀ 490 ਦੇ ਨੇੜੇ ਤੇ ਨੌਕਰੀਆਂ ਦਿੱਤੀਆਂ ਕੱਲ ਵਾਲੀਆਂ ਮਿਲਾ ਕੇ 50000 ਸਰਕਾਰੀ ਨੌਕਰੀਆਂ ਪੌਣੇ 3 ਸਾਲਾਂ ਚ ਦੇਖਿਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ ਔਰ 1 ਰੁਪਿਆ ਵੀ ਕਿਸੇ ਦਾ ਲੱਗਿਆ ਹੋਵੇ ਮੈਨੂੰ ਇੱਕ ਸਿਫਾਰਿਸ਼ ਵੀ ਕਿਸੇ ਦੀ ਐਮਐਲਏ ਦੀ ਜਾਂ ਕਿਸੇ ਮੰਤਰੀ ਦੀ ਹੋਵੇ ਤਾਂ ਦੱਸ ਦਿਓ 50000 ਨੌਕਰੀ ਦੇਤੀ ਜੀ ਨiyet ਸਾਫ ਹੋਣੀ ਚਾਹੀਦੀ ਐ ਇਹਨਾਂ ਤੋਂ ਵੱਡੇ ਨਹੀਂ ਹੋ ਸਕਦੇ ਇਹਨਾਂ ਦੇ ਪੈਰਾਂ ਦੀ ਧੂੜ ਦੇ ਤਣਕੇ ਵੀ ਨਹੀਂ ਹੈਗੇ ਸੋ ਇਸ ਕਰਕੇ ਵਤਨ ਪ੍ਰਸਤੀ ਦਾ ਜਿਹੜਾ ਜज्बा ਭਗਤ ਸਿੰਘ ਜੀ ਲਾ ਕੇ ਗਏ ਨੇ ਉਹਨੂੰ ਕਾਇਮ ਰੱਖਣਾ ਹੈ ਰਾਜਗੁਰੂ ਪੂਨੇ ਤੋਂ ਸੀ ਉਹ ਹਿੰਦੀ ਬੋਲਦੇ ਸੀ ਰਾਜਗੁਰੂ ਜੀ ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ ਅਖਬਾਰਾਂ ਜਿਹੜੀ ਟਿਟੋਰੀਅਲ ਵੀ ਲਿਖਦੇ ਰਹਿੰਦੇ ਸੀ ਚਿੱਠੀਆਂ ਕਿਤਾਬਾਂ ਵੀ ਲਿਖੀਆਂ ਰਾਜਗੁਰੂ ਨਹੀਂ ਕੁਝ ਲਿਖਦਾ ਸੀ ਤਾਂ ਸੁਖਦੇਵ ਰਾਜਗੁਰੂ ਸੁਖਦੇਵ ਹੋ ਗਏ ਭਗਤ ਸਿੰਘ ਹੋ ਗਏ ਨਾਲ ਦੇ ਸਾਥੀ ਹੋ ਗਏ ਉਹ ਮਜ਼ਾਕ ਕਰਦੇ ਰਹਿੰਦੇ ਸੀ ਕਹਿੰਦੇ ਰਾਜਗੁਰੂ ਤੂੰ ਕਦੇ ਕੁਝ ਲਿਖ ਨਹੀਂ ਸਕਦਾ ਰਾਜਗੁਰੂ ਕਹਿੰਦਾ ਮੈਂ ਲਿਖੂਗਾ ਕਦੇ ਉਹਨੂੰ ਵੀ ਲੋਕ ਸਟੇਜ ਤੇ ਕਦੇ ਪੜਨਗੇ ਹੱਸਣ ਲੱਗੇ ਕਹਿੰਦੇ ਤੂੰ ਕੀ ਲਿਖੇਗਾ 2 ਘੰਟੇ ਮਹੀਨੇ ਬਾਅਦ ਫਿਰ ਪੁੱਛਿਆ ਰਾਜਗੁਰੂ ਲਿਖਿਆ ਕੁਝ ਕਹਿੰਦਾ ਨਹੀਂ ਹਜੇ ਨਹੀਂ ਲਿਖਿਆ ਕੁਝ ਫਾਂਸੀ ਦੀ ਸਜ਼ਾ ਹੋ ਗਈ ਜੇਲ੍ਹ 'ਚ ਇਕੱਠੇ ਹੋ ਗਏ ਕਹਿੰਦੇ ਰਾਜਗੁਰੂ ਲਿਖਿਆ ਕੁਝ ਕਹਿੰਦਾ ਨਾ ਲਿਖਿਆ ਨਹੀਂ ਹਜੇ ਕੁਝ ਫਾਂਸੀ ਵਾਲਾ ਦਿਨ ਆ ਗਿਆ ਜੀ ਸਵੇਰੇ 3:30 ਵਜੇ ਪਾਉਣੇ 4 ਵਜੇ ਠਾਉਣ ਆ ਗਿਆ ਜਗਾਉਣ ਆ ਗਿਆ ਸਿਪਾਹੀ ਵੀ ਚਲੋ ਫਾਂਸੀ ਦੇ ਧਖਤੇ ਤੇ ਲੈ ਕੇ ਜਾਣਾ ਤਾਂ ਪਾਕ ਸਿੰਘ ਉਹਨੇ ਪੁੱਛਿਆ ਰਾਜਗੁਰੂ ਕਦੋਂ ਲਿਖੇਗਾ ਮਿੰਟ ਤਾਂ 15 ਰਹਿ ਗਏ ਰਾਜਗੁਰੂ ਨੇ ਉਹ ਸਿਪਾਹੀ ਨੂੰ ਕਿਹਾ ਮੈਨੂੰ ਇੱਕ ਕੋਲਾ ਲਿਆ ਕੇ ਦੇ ਦੇ ਮੈਂ ਕੁਝ ਲਿਖਣਾ ਹੈ ਕਿਉਂਕਿ ਫਾਂਸੀ ਵਾਲਿਆਂ ਤੋਂ ਸਾਰਾ ਕੁਝ ਖੋਹ ਲੈਂਦੇ ਆ ਉਹ ਸਿਪਾਈ ਹੈਗਾ ਤਾਂ ਭਾਰਤੀ ਸੀ ਪਰ ਹੈਗਾ ਬ੍ਰਿਟਿਸ਼ ਫੌਜ ਦਾ ਸੀ ਉਹਨੇ ਕਿਹਾ ਚਲੋ ਆਖਰੀ 15 ਦਿਨ 15 ਮਿੰਟ ਨੇ ਵਿਚਾਰਿਆਂ ਦੇ ਕੋਲਾ ਲਿਆ ਕੇ ਦੇਤਾ ਤੁਸੀਂ ਦੇਖੋ ਸਾਨੂੰ ਕਦੇ ਨਹੀਂ ਇਹ ਪੜਾਇਆ ਗਿਆ ਅੱਧਿਆਂ ਤੋਂ ਵੱਧ ਲੋਕਾਂ ਨੂੰ ਸ਼ਾਇਦ ਇਹ ਪਤਾ ਨਹੀਂ ਹੋਊਗਾ ਜਿਹੜੇ ਬੈਠੇ ਨੇ ਤਾਂ ਲਾਹੌਰ ਦੀ ਜੇਲ੍ਹ ਦੀ ਬੈਰਕ ਤੇ ਰਾਜਗੁਰੂ ਨੇ ਪਹਿਲਾ ਤੇ ਆਖਰੀ ਸ਼ੇਰ ਲਿਖਿਆ ਉਹ ਕਹਿੰਦਾ ਹਮ ਵੀ ਜੀ ਸਕਤੇ ਸथे ਚੁੱਪ ਰਹਿਕਰ ਹਮ ਵੀ ਜੀ ਸਕਤੇ ਸथे ਚੁੱਪ ਰਹਿਕਰ ਹਮੇ ਵੀ ਮਾਪੇ ਨੇ ਪਾਲਾ ਥਾ ਦੁੱਖ ਸਹਿਕਰ ਐਨਾ ਲਿਖਿਆ 15 ਮਿੰਟ ਬਾਅਦ ਫਾਂਸੀ ਹੋ ਗਈ ਜਨਾਬ ਐਡੀ ਐਡੀ ਕੁਰਬਾਨੀਆਂ ਯਾਰ ਆਪਾਂ ਇੱਥੇ ਬੱਟਾਂ ਪਿੱਛੇ ਲੜੀ ਜਾਂਦੇ ਆਂ ਬੰਦਾ ਵੜ ਦਿੰਨੇ ਆਂ ਆਪਾਂ ਭਾਈ ਨਾਲ ਭਾਈ ਲੜੀ ਜਾਂਦਾ ਹੈ ਇੱਥੇ ਰਹਿ ਜਾਣੀਆਂ ਸਾਰੀਆਂ ਜ਼ਮੀਨਾਂ ਰੀਸਟਰੀ ਬਦਲਦੀਆਂ ਜ਼ਮੀਨ ਤਾਂ ਉੱਥੇ ਖੜੀ ਹੈ ਕਈ ਸੌਲਾਂ ਤੋਂ ਕਈ ਹਜ਼ਾਰਾਂ ਸਾਲਾਂ ਤੋਂ ਸੋ ਇਹ ਜੇ ਕਿਤੇ ਜੋ ਆਕਾਂ ਨੂੰ ਇਹਨਾਂ ਬਾਰੇ ਵੀ ਦੱਸ ਦਈਏ ਕਿ ਸਾਡਾ ਵਿਰਸਾ ਕੀ ਹੈ ਤਾਂ ਦੇਸ਼ ਤਰੱਕੀ ਜ਼ਰੂਰ ਕਰੂਗਾ ਕਿ ਜੋ ਆਕਾਂ ਨੂੰ ਪਤਾ ਹੋਵੇ ਕਿ ਮੁੱਲ ਕੀ ਹੈ ਦੇਸ਼ ਦਾ ਇੰਨੀ ਪਿਆਉ ਧਰਤੀ ਇੰਨੀ ਮਿਹਨਤੀ ਕੌਮ ਗੁਰੂਆਂ ਦਾ ਆਸ਼ੀਰਵਾਦ ਹਾਲਾਗ-ਪਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਚਾਹੇ ਕਾਰਗਿਲ ਨਾਲਾ ਚਾਹੇ ਗਦਰੀ ਬਾਬਿਆਂ ਦਾ ਚਾਹੇ ਕਿਸੇ ਦਾ ਇੰਨੀ ਬਲੈਸਡ ਧਰਤੀ ਇੰਨੀ ਅਸ਼ੀਰਵਾਦਪਾਪਤ ਧਰਤੀ ਧਰਤੀ ਕਿਤੇ ਨਹੀਂ ਧਰਤੀ ਹੈਗੀ ਇਹੋ ਜੀ ਸਾਰੀ ਦੁਨੀਆ 'ਤੇ ਸੋ ਇਸ ਕਰਕੇ ਆਪਣੇ ਵਿਰਸੇ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਆਪਣੇ ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਓਏ ਕੌਮਾਂ ਜਿਹੜੀਆਂ ਜਿਉਂਦੀਆਂ ਰਹਿ ਜਾਂਦੀਆਂ ਨੇ ਜਿਹੜੀਆਂ ਆਪਣਾ ਵਿਰਸਾ ਭੁੱਲ ਗਈਆਂ ਕੌਮਾਂ ਗੋਮੋ ਜਾਂਦੀ ਐ ਨਾ ਇੱਕ ਹੋਰ ਮੈਂ ਕੱਦਣਾ ਦੱਸਣ ਲੱਗਿਆ ਭਗਤ ਸਿੰਘ ਜੀ ਜਦੋਂ ਕਾਨਪੁਰ ਗਏ ਪਹਿਲੀ ਵਾਰ ਮੁਲਾਕਾਤ ਹੋਈ ਚੰਦਰਸ਼ੇਖਰ ਯਾਦ ਜੀ ਨਾਲ ਤਹਾਨੂੰ ਪੁੱਛਿਆ ਕਿੱਥੋਂ ਆਇਆ ਕਹਿੰਦਾ ਲਾਹੌਰ ਤੋਂ ਆਇਆ ਜੀ ਆ ਮੇਰੇ ਪ੍ਰੋਫੈਸਰ ਨੇ ਚਿੱਠੀ ਦੇ ਕੇ ਭੇਜਿਆ ਤਾਂ ਉੱਥੇ ਸੀਸ਼ ਵਿਦਿਆਰਥੀ ਤੇ ਹੋਰ ਕ੍ਰਾਂਤੀਕਾਰੀ ਬੈਠੇ ਸੀ ਸਾਢੇ 17 ਸਾਲ ਦੀ ਉਮਰ ਸੀ ਉਹ ਕਹਿੰਦੇ ਯਾਰ ਇਹ ਇਤੇ ਕੱਚਾ ਤਾਂ ਨਹੀਂ ਹੈਗਾ ਤਾਂ ਟੈਸਟ ਲਈਏ ਜਦੋਂ ਉਹਨੂੰ ਪੁੱਛਿਆ ਵੀ ਕੀ ਕਹਿਣਾ ਚਾਹ ਚਾ ਉਹਨਾਂ ਦੇਸ਼ ਬਾਰੇ ਕਿਉਂਕਿ ਭਗਤ ਸਿੰਘ ਕਿਤਾਬਾਂ ਬਹੁਤ ਪੜ੍ਹਦੇ ਸੀ ਜਦੋਂ ਉਹਨਾਂ ਨੇ ਜਵਾਬ ਦਿੱਤੇ ਸਾਰੇ ਤਾਂ ਕਹਿੰਦੇ ਠੀਕ ਹੈ ਅਗਲੇ ਦਿਨ ਕਿਸੇ ਸੇਠ ਦੇ ਘਰੇ ਡਾਕਾ ਮਾਰਨ ਜਾਣਾ ਸੀ ਪਾਰਟੀ ਕੋਲੇ ਪੈਸੇ ਹੈ ਨਹੀਂ ਸੀ ਉਹਦੇ ਵਾਸਤੇ ਕੋਈ ਬਹੁਤ ਧਨੀ ਸੇਠ ਸੀਗਾ ਉਹਦੇ ਘਰੇ ਡਾਕਾ ਮਾਰਨ ਜਾਣਾ ਸੀ ਭਗਤ ਸਿੰਘ ਨੂੰ ਪਿਸਤੌਲ ਦਿੱਤਾ ਭਗਤ ਸਿੰਘ ਪਿਸਤੌਲ ਲੈ ਕੇ ਤਾਂ ਖੁਸ਼ ਹੋ ਗਿਆ ਵੀ ਮੈਨੂੰ ਜੋ ਚਾਹੀਦਾ ਸੀ ਮੈਨੂੰ ਮਿਲ ਗਿਆ ਹੁਣ ਕਿਉਂਕਿ ਉਹ ਤਾਂ ਆਪਾਂ ਪੜਦੇ ਰਿਆਂ ਨਾ ਉਹ ਖੇਤਾਂ 'ਚ ਵੀ ਧਮੂਕਾਂ ਪੀਜਦਾ ਸੀ ਤੇ ਭਗਤ ਉਹਦੇ ਸੇਠ ਦੇ ਘਰੇ ਗਏ ਹਵੇਲੀ 'ਚ ਤਾਂ ਸੇਠ ਬਾਹਰ ਮੰਜਾੜਾ ਕੇ ਸੌਂਦਾ ਸੀ ਭਗਤ ਸਿੰਘ ਦੀ ਤੇ ਇੱਕ ਹੋਰ ਮੁੰਡੇ ਦੀ ਡਿਊਟੀ ਲੱਗ ਗਈ ਵੀ ਤੁਸੀਂ ਦੋਨਾਂ ਨੇ ਸੇਠ ਜੀ ਦੇ ਕੰਨ ਤੇ ਪੁੜਪੜੀ ਤੇ ਪਿਸਤੌਲਾ ਕੇ ਰੱਖਣਾ ਅਸੀਂ ਅੰਦਰ ਜਾਵਾਂਗੇ ਖਜ਼ਾਨਾ ਜਿਹੜਾ ਪਿਆ ਉਹ ਅਸੀਂ ਅੰਦਰੋਂ ਆਪੀ ਚੱਕ ਲਾਂਗੇ ਤੁਸੀਂ ਉਹਨੂੰ ਇੱਥੇ ਰੱਖਣਾ ਹੈ ਪਿਸਤੌਲਾ ਕੇ। ਤਾਂ ਭਗਤ ਸਿੰਘ ਸੋਚਦਾ ਹੈ ਭਗਸਿਆਂ ਇਨਕਲਾਬੀ ਬਣਨ ਆਇਆ ਸੀ ਆ ਡਾਕੂ ਬਣ ਚੱਲੇ ਆ ਯਾਰ। ਇਹ ਕੀ ਹੋ ਗਿਆ? ਭਗਤ ਸਿੰਘ ਦੇ ਹੱਥ ਕੰਬਣ ਲੱਗ ਗਏ। ਉਹ ਨਾਲ ਦੇ ਮੁੰਡੇ ਨੇ ਦੇਖ ਲਿਆ। ਜਦੋਂ ਉਹ सेठ ਦੀ ਹਵੇਲੀ ਨੂੰ ਲੁੱਟ ਕੇ ਵਾਪਸ ਜਾ ਰਹੇ ਸੀ ਤਾਂ ਨਾਲ ਦੇ ਮੁੰਡੇ ਨੇ ਚੰਦਰ ਸ਼ੇਖ ਰਿਆਜ਼ ਜੀ ਨੂੰ ਦੱਸਤਾ ਕਿ ਨਾ ਪ੍ਰਧਾਨ ਜੀ ਆ ਜਿਹੜਾ ਰਾਤ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ ਕਹਿੰਦਾ ਤੇ ਹੱਥ ਕੰਬੀ ਜਾਂਦੇ ਸੀ ਚੰਦਰਸ਼ੇਖਰ ਜੀ ਆਜ ਨੇ ਪੁੱਛਿਆ ਭਗਤ ਹੱਥ ਕੰਬ ਰਹੇ ਸੀ ਕਹਿੰਦਾ ਹਾਂਜੀ ਕਿਉਂ ਕੰਬ ਰਹੇ ਸੀ ਭਗਤ ਸਿੰਘ ਨੇ ਹੈਜੀ ਗੱਲ ਕਹੀ ਮੁੜ ਕੇ ਪਾਰਟੀ ਨੇ ਅਵਧਾ ਹੋ ਮਿਸ਼ਨ ਹੀ ਬਦਲਤਾ ਉਹ ਕਹਿੰਦਾ ਪ੍ਰਧਾਨ ਜੀ ਪੰਡਿਤ ਜੀ ਮੈਥੋਂ ਆਪਦਿਆਂ ਤੇ ਪਿਸਤੌਲ ਨਹੀਂ ਤਾਣਿਆ ਜਾਂਦਾ ਗੋਰੇ ਚਾਹੇ ਜਿੰਨੇ ਮਰਜੀ ਮਰਵਾ ਲਓ ਭਾਵੇਂ ਸੇਠ ਅਮੀਰ ਹੈ ਪਰ ਹੈ ਤਾਂ ਇੰਡੀਆ ਨਾ ਭਾਰਤ ਹੈ। ਉਸ ਤੋਂ ਬਾਅਦ ਉਹਨਾਂ ਨੇ ਭਾਰਤੀ ਲੋਕਾਂ ਨੂੰ ਟਾਰਗੇਟ ਕਰਨਾ ਛੱਡ ਕੇ ਗੋਰਿਆਂ ਦੀਆਂ ਖਜ਼ਾਨੇ ਵਾਲੀਆਂ ਰੇਲ ਗੱਡੀਆਂ ਲੁੱਟਣ ਲੱਗ ਗਏ ਸੀ ਫਿਰ। ਆ ਆ ਉਹਨਾਂ ਦੀ ਸੋਚ ਹੁੰਦੀ। ਤੇ ਆਪਾਂ ਹੁਣ ਕਹਿ ਦਿੰਨੇ ਆ ਭਗਤ ਸਿੰਘ ਪੰਜਾਬ ਦਾ, ਚੰਦਰਸ਼ੇਖਰ ਜੀ ਆ ਯੂਪੀ ਦਾ, ਸੁਭਾਚੰਦਰ ਬੋਸ ਬੰਗਾਲ ਦਾ ਇਹ ਤਾਂ ਸਾਰਿਆਂ ਦੀ ਸੀਗੇ ਜੀ। ਉੱਤ ਪਾਕਿਸਤਾਨ ਵੀ ਇਕੱਠਾ ਸੀ ਲੜਾਈਆਂ ਤਾਂ ਲਾਹੌਰ ਤੋਂ ਸ਼ੁਰੂ ਹੋਈਆਂ ਸਾਰਾ ਬੇਸਤ ਲਾਹੌਰ ਹੀ ਬਣਿਆ ਹੋਇਆ ਸੀ ਸੁਬੀਰੋ ਜਿੰਨੀਆਂ ਮਰਜ਼ੀ ਇਹਨਾਂ ਬਾਰੇ ਕਿਤਾਬਾਂ ਪੜੋ ਜੋਸ਼ ਆਉਂਦਾ ਤੇ ਆਪਾਂ ਤਾਂ ਕੁਝ ਵੀ ਨਹੀਂ ਹੈਗੇ ਉਸ ਮੁਕਾਬਲੇ ਆਪਾਂ ਦੇਸ਼ ਨੂੰ ਕੁਝ ਦਿੱਤਾ ਹੀ ਨਹੀਂ ਹੈਗਾ ਪਰਮਾਤਮਾ ਨੇ ਮੈਨੂੰ ਇੱਕ ਮੌਕਾ ਦਿੱਤਾ ਕਿਸੇ ਹੋਰ ਤਰੀਕੇ ਨਾਲ ਕਿ ਦੇਸ਼ ਵਾਸੀਆਂ ਦੀ ਸੇਵਾ ਕਰ ਸਕੀਏ ਮੈਂ ਉਹ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਯਾਦਦੀ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ ਨਹੀਂ ਤਾਂ ਮੈਨੂੰ ਬੜਾ ਦੁੱਖ ਹੁੰਦਾ ਕਈ ਵਾਰੀ ਬਜ਼ੁਰਗ ਮਿਲਦੇ 80 80 ਸਾਲ ਦੇ 90 90 ਸਾਲ ਦੇ ਉਹ ਕਹਿ ਦਿੰਦੇ ਆ ਮਾਨ ਸਾਹਿਬ ਇਹਦੇ ਨਾਲ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ ਮੈਨੂੰ ਬੜਾ ਦੁੱਖ ਹੁੰਦਾ ਵੀ ਜੇ ਆਹੀ ਗੱਲ ਕਹਾਉਣੀ ਸੀ ਫਿਰ ਇੰਨੇ 20 20 ਸਾਲ ਦੇ 22 ਸਾਲ ਦੇ 19-19 ਸਾਲ ਦੇ ਕਤਾਰ ਸਿੰਘ ਸਰਾਬੇ ਵਰਗੇ ਸ਼ਖਸੀਅਤ ਕਿਉਂ ਕਰਾ ਲੇ ਜੇ ਅੰਗਰੇਜ਼ਾਂ ਦੇ ਰਾਜ ਨੂੰ ਚੰਗਾ ਕਹੋਣਾ ਸੀ ਸੋ ਆਪਾਂ ਸਾਰੇ ਇੱਕ ਚੰਗੇ ਸਮਾਜ ਦੀ ਤੇ ਚੰਗੇ ਰਾਜ ਦੀ ਸਿਰਜਣਾ ਕਰ ਸਕਦੇ ਆ ਇਮਾਨਦਾਰ ਰਾਜ ਦੀ ਜਿੱਥੇ ਹਰ ਗਰੀਬ ਨੂੰ ਰੋਟੀ ਮਿਲੇ ਜਿੱਥੇ ਹਰ ਚੁੱਲ੍ਹੇ ਚੱਗ ਹੋਵੇ ਜਿੱਥੇ ਹਰ ਹੱਥ ਨੂੰ ਕੰਮ ਮਿਲੇ ਜਿੱਥੇ ਕੋਈ ਭੁੱਖਾ ਨਾ ਸੋਵੇ ਜਿੱਥੇ ਹਰ ਡਿਗਰੀ ਵਾਲੇ ਨੂੰ ਨੌਕਰੀ ਮਿਲੇ ਇਹ ਜਿਹੜਾ ਸੁਪਨਿਆਂ ਦਾ ਦੇਸ਼ ਸ਼ਹੀਦਾਂ ਦਾ ਸੀ ਉਹ ਆਪਾਂ ਬਣਾ ਸਕਦੇ ਹਾਂ ਕੋਈ ਐਸੀ ਗੱਲ ਨਹੀਂ ਉਹਦੇ ਵਾਸਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੰਬੜਾ ਮਾਰਨਾ ਪਊਗਾ ਸਾਰਿਆਂ ਨੂੰ ਇਕੱਠਿਆਂ ਨੂੰ ਔਰ ਅਖੀਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਜੋਦੇ ਉਹ ਸੀਗੇ ਜਿਨ੍ਹਾਂ ਨੇ ਲਿਖਿਆ ਕਿ ਇਸ਼ਕ ਕਰਨਾ ਸਭ ਦਾ ਪਿਦੈਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪਵਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਮਨ ਲੇ ਇਸ ਵਾਰ ਮਤਲਬ ਇਸ ਜਨਮ ਚ ਵੀ ਜਨਮ ਹੀ ਲੈ ਕੇ ਲਾ ਦिए ਦੇਸ਼ ਦੇ ਤੇ ਜਦੋਂ ਫਾਂਸੀ ਵੇਲੇ ਲੈਣ ਆਏ ਸੀ ਸਪਾਈ ਭਗਤ ਸਿੰਘ ਕਿਤਾਬ ਪੜ ਰਿਆ ਸੀ ਉਸ ਕਿਤਾਬ ਦਾ ਪੰਨਾ ਹੈ ਫੋਲਡ ਕਰਕੇ ਮੋੜ ਕੇ ਗਿਆ ਕਹਿੰਦਾ ਮੇਰੀਆਂ ਅਗਲੀਆਂ ਪੀੜੀਆਂ ਐ ਇਸ ਕਿਤਾਬ ਨੂੰ ਇੱਥੋਂ ਹੀ ਸ਼ੁਰੂ ਕਰਨੀ ਹੈ ਅੱਗੇ ਪੜਨਾ ਪਰ ਆਪਾਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ ਕੱਲਾ 23 ਮਾਰਚ ਨੂੰ ਜਾਂ 28 ਸਤੰਬਰ ਨੂੰ ਜਨਮ ਦੇ ਨਾਲ ਦਿਨ 23 ਮਾਰਚ ਨੂੰ ਸ਼ਹੀਦੀ ਦੇ ਨਾਲ ਦਿਨ ਯਾਦ ਕਰਦੇ ਆਂ ਬਸ ਸੋ ਇਸ ਕਰਕੇ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਸਾਡੇ ਗੁਰੂਆਂ ਦਾ ਇਤਿਹਾਸ ਕੁਰਬਾਨੀ ਸਾਡੇ ਗੁਰੂਆਂ ਦੀ ਸਾਡੇ ਸ਼ਹੀਦਾਂ ਦੀ ਤਾਂ ਸਾਡੇ ਤੋਂ ਵੱਡਾ ਵਿਰਸਾ ਕਿਸੇ ਕੋਲੇ ਨਹੀਂ ਹੈਗਾ ਸਾਡੇ ਤੋਂ ਵੱਡਾ ਲੈਗਸੀ ਕਹਿੰਦੇ ਆ ਜਿਹਨੂੰ ਉਸ ਕੋਈ ਕਿਸੇ ਕੋਲੇ ਨਹੀਂ ਹੈਗੀ ਸੋ ਹੁਣ ਦੁਨੀਆ ਭਰ ਤੋਂ ਜਦੋਂ ਲੋਕ ਇੱਥੋਂ ਲੰਘਣਗੇ ਜਿਨ੍ਹਾਂ ਨੇ ਕਦੇ ਨਹੀਂ ਵੀ ਸੁਣਿਆ ਹੋਊਗਾ ਵਿਦੇਸ਼ਾਂ ਤੋਂ ਵੀ ਆਉਣਗੇ ਉਹ ਪੁੱਛਣਗੇ ਉਹਨਾਂ ਦੇ ਬੱਚੇ ਜਦੋਂ ਸਵਾਲ ਪੈਦਾ ਹੋਊਗਾ ਤਾਂ ਉਹ ਦੱਸਣਗੇ ਕਿ ਇਹ ਕੌਣ ਸੀ ਸੋ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਅੱਜ ਮੈਨੂੰ ਉਹਨਾਂ ਦੇ ਪੈਰੀਂ ਸ਼ਰਦਾ ਦੇ ਫੁੱਲ ਪੇਂਟ ਕਰਕੇ ਉਹਨਾਂ ਦੇ ਬੁੱਤ ਨੂੰ ਲੋਕ ਆਰਪਤ ਕਰਨ ਦਾ ਮੌਕਾ